ਦੋਸਤੋ, ਇਨਸਾਨ ਕਈ ਜੂਨੀਆਂ ਵਿੱਚ ਪੈ ਕੇ ਇਸ ਧਰਤੀ ਤੇ ਆਉਂਦਾ ਹੈ, ਪਰ ਕਿਸੇ ਵੀ ਜੂਨੀ ਵਿੱਚ ਇੰਨੀ ਬੁੱਧੀ ਨਹੀਂ ਹੁੰਦੀ ਕਿ ਉਹ ਆਪਣੇ ਆਉਣ ਵਾਲੇ ਸਮੇਂ ਨੂੰ ਸਵਾਰ ਸਕੇ। ਦੋਸਤੋ, ਆਉਣ ਵਾਲੇ ਸਮੇਂ ਨੂੰ ਸਵਾਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਮਾਇਆ ਇਕੱਠੀ ਕਰਨੀ ਹੈ ਜਾਂ ਬਹੁਤ ਜ਼ਿਆਦਾ ਧਨ ਦੌਲਤ ਇਕੱਠਾ ਕਰਨਾ ਹੈ। ਅਸੀਂ ਆਪਣੇ ਆਉਣ ਵਾਲੇ ਸਮੇਂ ਨੂੰ ਸੰਵਾਰਨ ਲਈ ਆਪਣੇ ਅੰਦਰ ਇਨਸਾਨੀਅਤ ਪੈਦਾ ਕਰਨੀ ਹੈ। ਸਾਡੇ ਹਰ ਕਰਮ ਵਿੱਚੋਂ ਇਨਸਾਨੀਅਤ ਦੀ ਝਲਕ ਪੈਣੀ ਚਾਹੀਦੀ ਹੈ, ਜਾਣੀ ਕਿ ਹਰ ਇਨਸਾਨ ਦੇ ਦੁੱਖ ਦਰਦ ਨੂੰ ਸਮਝਣਾ ਹੀ ਇਨਸਾਨੀਅਤ ਹੈ। ਐਸੀ ਇਨਸਾਨੀਅਤ ਕਿ ਜੇ ਅਸੀਂ ਗੱਡੀ ਤੇ ਜਾ ਰਹੇ ਹਾਂ, ਸਾਡੀ ਗੱਡੀ ਦੀ ਧੂੜ ਪਿੱਛੇ ਆਉਣ ਵਾਲਿਆਂ ਤੇ ਪੈ ਰਹੀ ਹੈ, ਤੇ ਸਾਡਾ ਇਹੋ ਜਿਹਾ ਕਰਮ ਹੋਣਾ ਚਾਹੀਦਾ ਹੈ ਕਿ ਗੱਡੀ ਨੂੰ ਸਹਿਜੇ ਕਰਕੇ ਜਾਂ ਕਿਸੇ ਬਹਾਨੇ ਗੱਡੀ ਨੂੰ ਰੋਕ ਕੇ ਪਿੱਛੇ ਆਉਣ ਵਾਲਿਆਂ ਨੂੰ ਅੱਗੇ ਕਰ ਦਿੱਤਾ ਜਾਵੇ। ਜੇ ਬਰਸਾਤੀ ਮੌਸਮ ਹੈ ਤਾਂ ਸਾਡੀ ਗੱਡੀ ਨਾਲ ਉੱਡ ਕੇ ਗੰਦਾ ਪਾਣੀ ਕਿਸੇ ਹੋਰ ਤੇ ਨਾ ਪਵੇ। ਇੰਨਾ ਸੋਚ ਸਮਝ ਕੇ ਇਨਸਾਨ ਨੂੰ ਚੱਲਣਾ ਚਾਹੀਦਾ ਹੈ। ਪਰ ਇਹੋ ਜਿਹੀ ਸੋਚ ਸਮਝ ਆਵੇਗੀ ਕਿਵੇਂ? ਕਿਉਂਕਿ ਐਸੀ ਸੋਚ ਸਮਝ ਸਕੂਲ ਕਾਲਜਾਂ ਵਿੱਚ ਨਹੀਂ ਦਿੱਤੀ ਜਾਂਦੀ। ਦੋਸਤੋ, ਐਸੀ ਸੋਚ ਸਮਝ ਪਰਮਾਤਮਾ ਦਾ ਗਿਆਨ ਹੋਣ ਤੋਂ ਬਾਅਦ ਮਿਲ ਸਕਦੀ ਹੈ, ਕਿਉਂਕਿ ਰੱਬ ਦੀ ਜਾਣਕਾਰੀ ਰੱਖਣ ਵਾਲਾ ਹੀ ਪਰਮਾਤਮਾ ਨੂੰ ਹਰ ਜਗ੍ਹਾ ਵੇਖ ਸਕਦਾ ਹੈ, ਜਰੇ ਜਰੇ ਵਿੱਚ ਵੇਖ ਸਕਦਾ ਹੈ, ਹਰ ਸਮੇਂ ਹਰ ਜਗ੍ਹਾ ਵਿਆਪਕ ਹੋਣ ਦਾ ਅਹਿਸਾਸ ਕਰ ਸਕਦਾ ਹੈ। ਇਨਸਾਨ ਗਲਤੀਆਂ ਕਿਉਂ ਕਰਦਾ ਹੈ? ਇਹ ਸੋਚ ਕੇ ਕਿ ਮੈਨੂੰ ਕੋਈ ਵੇਖਣ ਵਾਲਾ ਨਹੀਂ ਹੈ। ਪਰ ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਅਸੀਂ ਪਰਮਾਤਮਾ ਤੋਂ ਛੁਪ ਸਕਦੇ ਹਾਂ। ਚੋਰੀ ਇਨਸਾਨ ਤੋਂ ਕੀਤੀ ਜਾ ਸਕਦੀ ਹੈ, ਲੁਕਿਆ ਇਨਸਾਨ ਤੋਂ ਜਾ ਸਕਦਾ ਹੈ, ਇਨਸਾਨ ਸਾਨੂੰ ਮਾਫ ਵੀ ਕਰ ਦਿੰਦਾ ਹੈ, ਪਰ ਪਰਮਾਤਮਾ ਤੋਂ ਨਾ ਅਸੀਂ ਚੋਰੀ ਕਰ ਸਕਦੇ ਹਾਂ, ਨਾ ਲੁਕ ਸਕਦੇ ਹਾਂ, ਤੇ ਨਾ ਹੀ ਪਰਮਾਤਮਾ ਸਾਨੂੰ ਕਦੇ ਮਾਫ ਕਰਦਾ ਹੈ। ਮਾੜੇ ਚੰਗੇ ਕਰਮ ਦਾ ਫਲ ਭੁਗਤਣਾ ਹੀ ਪੈਂਦਾ ਹੈ।
ਪਰ ਦੋਸਤੋ, ਸਵਾਲ ਇਹ ਪੈਦਾ ਹੁੰਦਾ ਹੈ ਕਿ ਪਰਮਾਤਮਾ ਦਾ ਗਿਆਨ ਹੋਵੇਗਾ ਕਿਵੇਂ? ਕਿਉਂਕਿ ਕੋਈ ਵੀ ਕੰਮ ਸਿੱਖਣ ਲਈ, ਕੁਝ ਵੀ ਹਾਸਲ ਕਰਨ ਲਈ ਕਿਸੇ ਨਾ ਕਿਸੇ ਤੋਂ ਸਿੱਖਿਆ ਲੈਣੀ ਪੈਂਦੀ ਹੈ। ਕੋਈ ਵੀ ਗਿਆਨ ਇਨਸਾਨ ਆਪਣੇ ਆਪ ਹਾਸਲ ਨਹੀਂ ਕਰ ਸਕਦਾ। ਛੋਟੇ ਤੋਂ ਛੋਟਾ ਕੰਮ ਸਿੱਖਣ ਲਈ ਵੀ ਗੁਰੂ ਧਾਰਨਾ ਕਰਨੀ ਪੈਂਦੀ ਹੈ। ਗੁਰੂ ਹੀ ਸਾਨੂੰ ਸਿੱਧੇ ਰਾਹੇ ਪਾ ਸਕਦਾ ਹੈ। ਅੱਖਾਂ ਤੋਂ ਲੋਭ, ਲਾਲਚ, ਮਾਣ, ਹੰਕਾਰ ਦੀ ਪੱਟੀ ਉਤਾਰ ਸਕਦਾ ਹੈ। ਇਹ ਲੋਭ, ਲਾਲਚ, ਮਾਣ, ਹੰਕਾਰ ਇਨਸਾਨ ਨੂੰ ਹੈਵਾਨ ਬਣਾਉਂਦੇ ਹਨ, ਇਨਸਾਨੀਅਤ ਖਤਮ ਕਰ ਦਿੰਦੇ ਹਨ। ਪਰ ਜੇ ਸਾਨੂੰ ਪਰਮਾਤਮਾ ਦਾ ਪਤਾ ਹੋਵੇ, ਗੁਰੂ ਦਾ ਗਿਆਨ ਹੋਵੇ, ਤਾਂ ਸਾਡੇ ਮਨ ਵਿੱਚ ਭੈ ਬਣਿਆ ਰਹਿੰਦਾ ਹੈ। ਇਹ ਅਹਿਸਾਸ ਹੁੰਦਾ ਹੈ ਕਿ ਸਾਨੂੰ ਕੋਈ ਦੇਖਦਾ ਹੈ, ਸਾਡੇ ਹਰ ਕਰਮ ਤੇ ਨਜ਼ਰ ਰੱਖੀ ਜਾ ਰਹੀ ਹੈ। ਅਸੀਂ ਇੱਕ ਪਲ ਲਈ ਵੀ ਇਸ ਨਜ਼ਰ ਤੋਂ ਓਹਲੇ ਨਹੀਂ ਹੋ ਸਕਦੇ। ਇੱਥੋਂ ਤੱਕ ਕਿ ਇਹ ਪਰਮਾਤਮਾ ਸਾਡੇ ਮਨ ਦੀਆਂ ਗੱਲਾਂ ਵੀ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਦੀ ਪੀਰ ਪਛਾਣਤ। ਸਾਡੀ ਸੋਚ ਵੀ ਕਿਸੇ ਲਈ ਮਾੜੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸੋਚ ਨਾਲ ਹੀ ਸਾਡੇ ਕਰਮ ਉਪਜਦੇ ਹਨ ਤੇ ਕਰਮਾਂ ਮੁਤਾਬਕ ਹੀ ਪਰਮਾਤਮਾ ਸਾਨੂੰ ਫਲ ਦਿੰਦਾ ਹੈ। ਇਸੇ ਲਈ ਕਿਹਾ ਜਾਂਦਾ ਹੈ, ਬੁਰੇ ਦਾ ਵੀ ਭਲਾ ਮੰਗਣਾ ਚਾਹੀਦਾ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਦੋਸਤੋ, ਕਿਸੇ ਦਾ ਭਲਾ ਮੰਗਣ ਵਾਲਾ ਆਪ ਨਿਰੋਗ ਰਹਿੰਦਾ ਹੈ ਤੇ ਹਰ ਇੱਕ ਦੁਨੀਆ ਦੀ ਸੁੱਖ ਸੁਵਿਧਾ ਉਸ ਨੂੰ ਮਿਲ ਜਾਂਦੀ ਹੈ। ਸੋ ਦੋਸਤੋ, ਇਹ ਵਿਚਾਰ ਤੁਹਾਨੂੰ ਕਿਵੇਂ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।